ਅਠਾਰ੍ਹਵੀਂ ਸਦੀ ਦਾ ਉਹ ਸਮਾਂ ਜਦੋਂ ਜਕਰੀਆ ਖਾਨ ਸਿੱਖਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਸੀ। ਮੁਗਲ ਸ਼ਾਸਕ ਸਿੱਖਾਂ ਨੂੰ ਖਤਮ ਕਰਨ ਤੇ ਤੁਲਿਆ ਹੋਇਆ ਸੀ। ਸਿੱਖ ਜੰਗਲਾਂ ਵਿੱਚ ਰਹਿ ਕੇ ਦਿਨ ਦਾ ਸਮਾਂ ਬਤੀਤ ਕਰਦੇ ਤੇ ਰਾਤ ਦੇ ਸਮੇਂ ਬਾਹਰ ਨਿਕਲਦੇ। ਇੱਕ ਦਿਨ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਦੋਨੋਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਆ ਰਹੇ ਸੀ, ਤਾਂ ਉਹਨਾਂ ਨੇ ਰਸਤੇ ਵਿੱਚ ਦੋ ਮੁਸਾਫਰਾਂ ਨੂੰ ਗੱਲਾਂ ਕਰਦੇ ਸੁਣਿਆ ਕਿ ਹਕੂਮਤ ਨੇ ਸਿੱਖ ਕੌਮ ਖਤਮ ਕਰ ਦਿੱਤੀ ਹੈ। ਇੰਨਾ ਸੁਣਦਿਆਂ ਹੀ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਦੋਨਾਂ ਨੇ ਸਰਾਏ ਨੂਰੋਦੀਨ ਦੇ ਲਾਗੇ ਜਗ੍ਹਾ ਤੇ ਕਬਜ਼ਾ ਕਰ ਲਿਆ ਤੇ ਰਾਹਗੀਰਾਂ ਕੋਲੋਂ ਟੈਕਸ ਵਸੂਲਣਾ ਚਾਲੂ ਕਰ ਦਿੱਤਾ। ਦੋਨੋਂ ਸਿੱਖਾਂ ਨੇ ਜਕਰੀਆ ਖਾਨ ਨੂੰ ਚਿੱਠੀ ਲਿਖ ਕੇ ਵੰਗਾਰਿਆ ਕਿ ਸਿੱਖ ਅਜੇ ਖਤਮ ਨਹੀਂ ਹੋਏ। ਜਕਰੀਆ ਖਾਨ ਉਹਨਾਂ ਨੂੰ ਜਿੰਦਾ ਫੜਨ ਵਾਸਤੇ ਦੋ ਸੌ ਬੰਦਿਆਂ ਦੀ ਫੌਜ ਭੇਜਦਾ ਹੈ, ਪਰ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਇੱਕ ਇੱਕ ਦਾ ਮੁਕਾਬਲਾ ਕਰਦੇ ਹੋਏ ਉਹਨਾਂ ਨੂੰ ਮਾਰ ਮੁਕਾਉਂਦੇ ਨੇ। ਅਖੀਰ ਜਦੋਂ ਸਾਰੀ ਫੌਜ ਉਹਨਾਂ ਤੇ ਇੱਕ ਸਾਥ ਹਮਲਾ ਕਰਦੀ ਹੈ ਤਾਂ ਉਹ ਸੂਰਬੀਰਾਂ ਦੀ ਤਰ੍ਹਾਂ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਲੈਂਦੇ ਨੇ।